ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਆਪਣੇ ਚੈਨਲ jitambarsaria ਦੇ ਵਿੱਚ ਸਵਾਗਤ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅਸੀਂ ਇਸ ਵੀਡੀਓ ਨੂੰ ਕਰ 12 ਸਿੱਖ ਮਿਸਲਾਂ ਦੇ ਪਹਿਲੇ ਮੁਖੀ, ਉਹਨਾਂ ਬਾਰੇ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਸੋ ਨੰਬਰ ਫਸਟ 'ਤੇ ਹੁੰਦਾ ਹੈ ਜੀ ਕਰੂਰ ਸਿੰਘਿਆ ਮਿਸਲ, ਜੋ ਕਿ ਕਰੂਰ ਸਿੰਘ ਦੁਆਰਾ ਸੰਨ 1748 ਵਿੱਚ ਇਸ ਮਿਸਲ ਦੀ ਸਥਾਪਨਾ ਕੀਤੀ। ਨੰਬਰ ਸੈਕਿੰਡ 'ਤੇ ਹੁੰਦਾ ਜੀ ਨਿਸ਼ਾਨਾ ਵਾਲੀਆ ਮਿਸਲ 1748 ਵਿੱਚ, ਜੋ ਕਿ ਦਸੂੰਧਾ ਸਿੰਘ ਜੀ ਨੇ ਇਸ ਮਿਸਲ ਦੀ ਸਿਰਜਣਾ ਕੀਤੀ। ਨੰਬਰ ਥਰਡ 'ਤੇ ਹੁੰਦਾ ਜੀ ਸ਼ਹੀਦਾਂ ਮਿਸਲ 1748 ਵਿੱਚ, ਜੋ ਕਿ ਬਾਬਾ ਦੀਪ ਸਿੰਘ ਜੀ ਦੁਆਰਾ ਇਸ ਮਿਸਲ ਦੀ ਸਿਰਜਣਾ ਕੀਤੀ ਗਈ। ਹੋਇਆ ਹੀਰਾ ਸਿੰਘ ਨਕਈ ਦੁਆਰਾ ਇਸ ਮਿਸਲ ਨੂੰ ਸਿਰਜਿਆ ਗਿਆ। ਦੱਲੇਵਾਲੀਆ ਮਿਸਲ 1748 ਵਿੱਚ ਗੁਲਾਬ ਸਿੰਘ ਦੱਲੇਵਾਲੀਆ ਦੁਆਰਾ ਕਰਵਾਇਆ ਗਿਆ। ਰਾਮਗੜ੍ਹੀਆ ਮਿਸਲ ਸੰਨ 1748 ਵਿੱਚ ਜੱਸਾ ਸਿੰਘ ਰਾਮਗੜ੍ਹੀਆ ਦੁਆਰਾ ਇਸ ਮਿਸਲ ਦਾ ਨਿਰਮਾਣ ਕਰਵਾਇਆ ਗਿਆ। ਫੁਲਕੀਆਂ ਮਿਸਲ ਸੰਨ 1627 ਵਿੱਚ ਚੌਧਰੀ ਫੂਲ ਦੁਆਰਾ ਇਸ ਮਿਸਲ ਦਾ ਨਿਰਮਾਣ ਕੀਤਾ ਗਿਆ। ਨੰਬਰ 8 ਤੇ ਹੁੰਦਾ ਜੀ ਭੰਗੀ ਮਿਸਲ 1716 ਵਿੱਚ ਹਰੀ ਸਿੰਘ ਢਿੱਲੋਂ ਦੁਆਰਾ ਇਸ ਮਿਸਲ ਦਾ ਨਿਰਮਾਣ ਕੀਤਾ ਗਿਆ। ਨੰਬਰ 9 ਤੇ ਹੁੰਦਾ ਜੀ ਆਹਲੂਵਾਲੀਆ ਮਿਸਲ 1718 ਵਿੱਚ, ਜੋ ਕਿ ਜੱਸਾ ਸਿੰਘ ਆਹਲੂਵਾਲੀਆ ਦੁਆਰਾ ਇਸ ਮਿਸਲ ਦਾ ਨਿਰਮਾਣ ਕਰਵਾਇਆ ਗਿਆ। ਨੰਬਰ 10 ਤੇ ਹੁੰਦਾ ਹੈ ਜੀ ਕਨ੍ਹਈਆ ਮਿਸਲ ਸੰਨ 1712 ਵਿੱਚ ਜੈ ਸਿੰਘ ਕਨ੍ਹਈਆ ਦੁਆਰਾ ਇਸ ਮਿਸਲ ਦਾ ਨਿਰਮਾਣ ਕਰਵਾਇਆ ਗਿਆ। ਨੰਬਰ 11 ਤੇ ਆਉਂਦਾ ਹੈ ਜੀ ਸਿੰਘਪੁਰੀਆ ਔਰ ਫੈਜ਼ਲਪੁਰੀਆ। ਇਸ ਮਿਸਲ ਨੂੰ ਦੋ ਨਾਮਾਂ ਦੇ ਨਾਲ ਜਾਣਿਆ ਜਾਂਦਾ ਹੈ, ਸਿੰਘਪੁਰੀਆ ਔਰ ਫੈਜ਼ਲਪੁਰੀਆ, ਜੋ ਕਿ ਸੰਨ 1733 ਵਿੱਚ ਨਵਾਬ ਕਪੂਰ ਸਿੰਘ ਜੀ ਦੁਆਰਾ ਇਸ ਮਿਸਲ ਦਾ ਨਿਰਮਾਣ ਕਰਵਾਇਆ ਗਿਆ। ਲਾਸਟ ਤੇ ਆਉਂਦਾ ਹੈ ਜੀ ਸ਼ੁਕਰਚੱਕੀਆ ਮਿਸਲ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਰਦਾਰ ਚੜ੍ਹਤ ਸਿੰਘ ਜੀ ਦੁਆਰਾ ਇਸ ਮਿਸਲ ਦਾ ਨਿਰਮਾਣ ਕਰਵਾਇਆ ਗਿਆ। ਹੋਰ ਨਵੀਆਂ ਨਵੀਆਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।